ਸਟਾਰ ਏ ਜੀ نیوز ਚੈਨਲ ਤੇ ਤੁਹਾਡਾ ਸਵਾਗਤ ਕਰਦੇ ਆ ਨਵੀਆਂ ਤੇ ਤਾਜ਼ੀਆਂ ਖਬਰਾਂ ਦੇਖਣ ਲਈ ਸਟਾਰ ਏ ਜੀ نیوز ਚੈਨਲ ਨੂੰ ਲਾਈਕ ਸ਼ੇਅਰ ਕਮੈਂਟ ਆ ਤੇ ਸਬਸਕ੍ਰਾਈਬ ਕਰੋ ਵੇਖੋ ਅਸੀਂ ਤਾਂ ਛੋਟੇ ਉੱਤੇ ਬਚਪਨ ਤੋਂ ਹੀ ਵੇਖ ਰਹੇ ਚੋ ਸਰਕਾਰਾਂ ਕਰਦੀਆਂ ਨੇ 30 32 33 ਸਾਲ ਤੋਂ ਸਾਡੇ ਪ੍ਰਾਣੇ ਸਿੰਘ ਜਿਹੜੇ ਫੜੇ ਹੋ ਨਹੀਂ ਛੱਡੇ ਜਾ ਰਹੇ ਹੁਣ ਜਿਹੜੇ ਮੌਜੂਦਾ ਸਮੇਂ ਪਿਛਲੇ ਸਾਲ ਤੋਂ ਪਾਈ ਅਮਰਤਪਾਲ ਸਿੰਘ ਨੇ ਅਮਰਤ ਦੀ ਲਹਿਰ ਚਲਾਈ ਸੀ ਤੇ ਨਸ਼ਿਆਂ ਤੋਂ ਮੁਕਤ ਕਰ ਰਿਆ ਸੀ ਜਵਾਨੀ ਨੂੰ ਲੋਕ ਲਾਮਬੰਦ ਹੋ ਰਹੇ ਸੀ ਲੇਕਨ ਸਰਕਾਰਾਂ ਨੂੰ ਇਹ ਕੰਮ ਚੰਗਾ ਨਹੀਂ ਲੱਗਦਾ ਤੇ ਉਹਨਾਂ ਵੀਰਾਂ ਨੂੰ 10 ਸਾਡੇ ਬੱਚੇ ਭਾਈ ਅਮਰਤਪਾਲ ਸਿੰਘ ਦੇ ਸਾਥੀਆਂ ਸਮੇਤ ਵੇਖੋ ਡਿਬਰੂਗੜ੍ਹ ਅਸਾਮ ਏਡੀ ਦੂਰ ਉਹਨਾਂ ਦੇ ਜੇਲਾਂ ਹੀ ਸੁਟਿਆ ਹੋਇਆ ਕਦੇ ਖਾਣੇ ਵਿੱਚ ਗਲਤੀਆਂ ਪਾਈਆਂ ਜਾਂਦੀਆਂ ਤਾਂ ਉਹਨਾਂ ਨੂੰ ਭੁਖੜ ਤਾਲ ਕਰਨੀ ਪੈਂਦੀ ਆ ਹੁਣ ਵੇਖੋ ਉੱਥੇ ਅੰਦਰ ਉਹਨਾਂ ਦੇ ਕੈਮਰੇ ਲਾਤੇ ਜੋ ਫੜਿਆ ਗਿਆ ਜੀ ਆਹ ਫੜਿਆ ਗਿਆ ਜੀ ਉਹ ਕਿੱਥੋਂ ਆਉਂਦਾ ਉਹ ਤਾਂ ਸਰਕਾਰਾਂ ਆਪ ਹੀ ਉਹ ਜੇ ਕਤੂਤਾਂ ਕਰਦੀਆਂ ਨੇ ਤੇ ਮੈਂ ਸਮਝਦਾ ਪੀਓ ਨਾਂ ਬੱਚਿਆਂ ਤੋਂ ਤੇ ਬਹੁਤ ਵੱਡਾ ਨਿਗਾਇਜ਼ ਤਸ਼ੱਦਦ ਆ ਸਾਲ ਤੋਂ ਵਿਚਾਰੇ ਚੱਲ ਰਹੇ ਨੇ ਹੁਣ ਐਨਐਸਏ ਜਿਹੜੀ ਅਗਲੇ ਮਹੀਨੇ ਖਤਮ ਹੋਣੀ ਸੀ ਤੇ ਸਰਕਾਰ ਮਨਸੂਬੇ ਇਹੋ ਜੇ ਘਟ ਰਹੀ ਹੈ ਕਿ ਉਹਨਾਂ ਦਾ ਦੋਚਣ ਬਾਜੀ ਕਰਕੇ ਉਹਨਾਂ ਨੂੰ ਡਿਬਰੂਗੜਾ ਸਾਮ ਜੇਲ੍ਹ ਚ ਰੱਖਿਆ ਜਾਵੇ ਅਸੀਂ ਸਰਕਾਰ ਤੋਂ ਮੰਗ ਕਰਦੇ ਆਂ ਕਿ ਇਹ ਥੱਕਾ ਬੰਦ ਕਰੋ ਉਹਨਾਂ ਸਾਡੇ ਬੱਚਿਆਂ ਨੂੰ ਪੰਜਾਬ ਦੀ ਜੇਲ੍ਹ ਕਿ ਲਿਆਓ ਪਹਿਲੀ ਗੱਲ ਤਾਂ ਉਹ ਰਿਹਾ ਕਰਨਾ ਚਾਹੀਦਾ ਕੀ ਦੋਚ ਉਹਨਾਂ ਦਾ ਤੇ ਉਹਨਾਂ ਨੂੰ ਪੰਜਾਬ ਦੀਆਂ ਜੇਲਾਂ ਚ ਸ਼ਿਫਟ ਕੀਤਾ ਜਾਵੇ ਪਰਿਵਾਰ ਵੱਲੋਂ ਵੀ ਜੀ ਹੁਣ ਭੁਖੜਤਾਲ ਤੇ ਬੈਠੇ ਕੇ ਕੀ ਲੱਗਦਾ ਕਿ ਇਸ ਤਰ੍ਹਾਂ ਦੀ ਜਰੂਰਤ ਪੈਣੀ ਨਹੀਂ ਚਾਹੀਦੀ ਸੀ ਸਰਕਾਰਾਂ ਵੱਲੋਂ ਜੇ ਕਿ ਸਹੀ ਖਤਮ ਤੇ ਵੇਖੋ ਪਰਿਵਾਰ ਕੀ ਕਰਨ ਹੁਣ ਮਾਪੇ ਕੀ ਦੁਖੀ ਹੋ ਕੇ ਕਰਨ ਉਥੇ ਐਡੀ ਦੂਰ ਜਿਹੜਾ ਜਾਣਾ ਹੈ ਕਾਲੇ ਪਾਣੀ ਵਾਲੀ ਸਜਾਵਾਂ ਪੀੜੀ ਦੂਰ ਮਾਪੇ ਕਿਵੇਂ ਜਾਣ ਵਿਚਾਰੇ ਗਰੀਬ ਘਰਾਂ ਦੇ ਬੱਚੇ ਨੇ ਤੇ ਹੁਣ ਉਥੇ ਜਾਣਾ ਬੜਾ ਮੁਸ਼ਕਲ ਆ ਬੱਚੇ ਉਥੇ ਭੋਗੜਤਾ ਲੱਗੇ ਬੈਠੇ ਆ ਤੇ ਸਰਕਾਰ ਜਿਹੜੀ ਉਸ ਦਾ ਸਾਡੇ ਦੁੱਖ ਨੂੰ ਸਮਝ ਨਹੀਂ ਰਹੀ ਤੇ ਮਾਪਿਆਂ ਕੋਲ ਹੋਰ ਕੋਈ ਚਾਰਾ ਵੀ ਹੈ ਨਹੀਂ ਫਿਰ ਓਵਰ ਭੁਖੜ ਤਾਂ ਰੱਖ ਕੇ ਇੱਥੇ ਬੈਠੇ ਨੇ ਕਿ ਸਾਡੇ ਬੱਚਾ ਨੇ ਉੱਥੇ ਭੁੱਖੇ ਰਹਿਣਾ ਤੇ ਅਸੀਂ ਰੋਟੀ ਕਿਵੇਂ ਖਾਈਏ ਸਰਕਾਰ ਦਾ ਰਵਈਏ ਨੂੰ ਕਿਸ ਤਰ੍ਹਾਂ ਦੇਖਦੇ ਹੋ ਜੇ ਤੁਸੀਂ ਵੀ ਕੋਈ ਮੁਹਿੰਮ ਛੇੜਦੇ ਤੁਹਾਨੂੰ ਵੀ ਨਜ਼ਰਬੰਦ ਕਰ ਦਿੱਤਾ ਜਾਂਦਾ ਉਹ ਤਾਂ ਵੇਖੋ ਜੇ ਕੋਈ ਅਸੀਂ ਵਹੀਰ ਕਰਦੇ ਆ ਤਾਂ ਅੰਦਰ ਨਜ਼ਰਬੰਦ ਕਰ ਦਿੰਦੇ ਨੇ ਸਰਕਾਰ ਦਾ ਪੰਜਾਬ ਸਰਕਾਰ ਦਾ ਖਾਸ ਕਰਕੇ ਭਾਈ ਦਲਜੀਤ ਸਿੰਘ ਨੇ ਕਲਸੀ ਨੇ ਇਬਰੂਗੜ ਤੋਂ ਕੱਲ ਆਪਾ ਪੜਿਆ ਜਾਂ ਫੇਸਬੁੱਕ ਤੇ ਉਹਨੇ ਆਖਿਆ ਵੀ ਪੰਜਾਬ ਸਰਕਾਰ ਜਿਹੜੀ ਆ ਉਹ ਸਾਨੂੰ ਨਹੀਂ ਪੰਜਾਬ ਚ ਲਿਆਉਣਾ ਚਾਹੁੰਦੀ ਉਥੋਂ ਦਾ ਜਿਹੜਾ ਸੁਪਰਡੈਂਟ ਜੇਲ ਦਾ ਉਹ ਤਾਂ ਕਹਿੰਦਾ ਪੀਣਾ ਲੋਕਾਂ ਨੂੰ ਪੰਜਾਬ ਲੈ ਜਾਓ ਇਹਨਾਂ ਦਾ ਇੱਥੇ ਮੌਸਮ ਠੀਕ ਨਹੀਂ ਇਹਨਾਂ ਵਾਸਤੇ ਬਿਮਾਰ ਨੇ ਇਹਨਾਂ ਨੂੰ ਪੰਜਾਬ ਸ਼ਿਫਟ ਕਰਦਾ ਲੇਕਿਨ ਭਗਵੰਤ ਮਾਨ ਦੀ ਸਰਕਾਰ ਜਿਹੜੀ ਉਹ ਨਹੀਂ ਕੋ ਲੱਤ ਲਾਉਗੀ ਨਹੀਂ ਲੱਗਦਾ ਨਹੀਂ ਭਗਵੰਤ ਮਾਨ ਦੋਰੀ ਨੀਤੀ ਰ ਬਣਾ ਰਿਹਾ ਜੀ ਇੱਕ ਬੰਨੇ ਕਿਸਾਨਾਂ ਦੇ ਨਾਲ ਗੱਲ ਕਰ ਰਿਹਾ ਹੈ ਦੂਸਰੇ ਪਾਸੇ ਇਸ ਤਰ੍ਹਾਂ ਦੇ ਆਪਣੇ ਜਵਾਨਾਂ ਦੇ ਪਹਿਲੀ ਗੱਲ ਤੇ ਆ ਵੀ ਲੋਕਾਂ ਨੂੰ ਬੜੀ ਆਸ ਸੀ ਕਿ ਸ਼ਹਿਰ ਤੀਜੀ ਤੇ ਕੋਈ ਆਊਗੀ ਨੇ ਪੰਜਾਬ ਦਾ ਭਲਾ ਕਰੂਗੀ ਲੇਕਿਨ ਇਹਨੇ ਤਾਂ ਪੁੱਚੜ ਖਾਨੇ ਪੰਜਾਬ ਚ ਬਣਾ ਦਿੱਤਾ ਹੈ ਇੱਧਰ ਜਵਾਨੀ ਬਰਬਾਦ ਕੀਤੀ ਜਾ ਰਹੀ ਹੈ ਬਾਡਰਾਂ ਤੇ ਜਿਹੜੀਆਂ ਸਾਡੀ ਫਸਲਾਂ ਨੇ ਉਹ ਤਬਾਹ ਕਰਨ ਵਾਸਤੇ ਮਨਸੂਬੇ ਸਾਡੀ ਕਿਸਾਨੀ ਤਬਾਹ ਕੀਤੀ ਜਾ ਰਹੀ ਹੈ ਪੁਲਿਸ ਜਿਹੜੀ ਉੱਥੇ ਗਿਆ ਨੂੰ ਕੁੱਟਦੀ ਆਈ ਇੱਥੇ ਵੀ ਲੋਕਾਂ ਨੂੰ ਮਾਰਦੀ ਆ ਇਹਦੀ ਦੂਰੀ ਨੀਤੀ ਆ ਤੇ ਮੈਂ ਸਮਝਦਾ ਐਪੀਏ ਲੋਕਾਂ ਨੂੰ ਬੜੀ ਆਸ ਸੀ ਉਹ ਲੋਕਾਂ ਦੀ ਆਸ ਤੱਕ ਹੀ ਆ ਟੁੱਟ ਪਰ ਇਸ ਵੇਲੇ ਜਿਹੜੇ ਹਾਲਾਤ ਨੇ ਬਹੁਤ ਮਾੜੇ ਨੇ ਪਰਿਵਾਰ ਨਾਲ ਗੱਲਬਾਤ ਹੋਈ ਜੀ ਪਰਿਵਾਰ ਦੀ ਕੀ ਪਰਿਵਾਰ ਨਾਲ ਕੋਈ ਗੱਲ ਪਰਿਵਾਰ ਤਾਂ ਵਿਚਾਰੇ ਸਾਰੇ ਇੱਥੇ ਬੈਠੇ ਆ ਜੀ ਦੁਖੀ ਹੋ ਕੇ ਬੈਠੇ ਵਿਚਾਰੇ ਆ ਦੇਖੋ ਬਾਜੇ ਕੇ ਦੇ ਬਜ਼ੁਰਗ ਲੋਹ ਤੇ ਨੇ ਵਿਚਾਰੇ ਸਿੱਖੋਂ ਕੀ ਹੋਰ ਅਪੀਲ ਕਰਾ ਚਾਹੁੰਦੇ ਹੋ ਕਿਉਂਕਿ ਨਸਦੀਕ ਤੋਂ ਹੀ ਲੋਕ ਕੱਟੇ ਨਹੀਂ ਹੋ ਪਾਰੇ ਕਿ ਲਾਦਾ ਢੜੇ ਬੱਤੀ ਛੱਡ ਕੇ ਇੱਕ ਪਲੇਟਫਾਰਮ ਤੇ ਕੱਟਣਾ ਚਾਹੀਦਾ ਇਸ ਮਾਮਲੇ ਦੇ ਵੇਖੋ ਤਾਂ ਅਸੀਂ ਸਾਰੇ ਸਿੱਖਾਂ ਨੂੰ ਬੇਨਤੀ ਕਰਦਿਆਂ ਹਮੇਸ਼ਾ ਸਰਕਾਰਾਂ ਜਿਹੜੇ ਕਮਜ਼ੋਰ ਕਰਦੀਆਂ ਨਾ ਉਹ ਪਾੜੋ ਤੇ ਰਾਜ ਕਰੋ ਧੜੇਬਾਜ਼ੀ ਨੂੰ ਪੈਦਾ ਕਰਦੀਆਂ ਉਹ ਧੜੇਬਾਜ਼ੀ ਕੌਮ ਦਾ ਨੁਕਸਾਨ ਕਰਦੀ ਆ ਤਾਂ ਅਸੀਂ ਤਾਂ ਹੁਣ ਵੀ ਸਾਰੇ ਸਿੱਖ ਭਾਈਚਾਰੇ ਨੂੰ ਬੇਨਤੀ ਕਰਦੇ ਹਾਂ ਸਾਨੂੰ ਲਾਮਬਾਦ ਹੋਣਾ ਚਾਹੀਦਾ ਗਿਲੇ ਸ਼ਿਕਵੇ ਛੱਡ ਕੇ ਉਹਨਾਂ ਨੌਜਵਾਨ ਬੱਚਿਆਂ ਦੀ ਰਿਹਾਈ ਵਾਸਤੇ ਸਾਨੂੰ ਇਕੱਠੇ ਹੋਣਾ ਚਾਹੀਦਾ